ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਸਿਹਤ ਦੇ ਸੰਬੰਧ ਵਿੱਚ ਕਾਫੀ ਅਵੇਅਰਨੈਸ ਆ ਰਹੀ ਹੈ, ਬਹੁਤ ਲੈਕਚਰ ਸੁਣੇ ਜਾ ਰਹੇ ਨੇ, ਬਹੁਤ ਕੁਝ ਪੜ੍ਹਿਆ ਜਾ ਰਿਹਾ ਹੈ, ਜਿਸ ਦੇ ਵਿੱਚ ਚਾਹ ਦਾ ਵੀ ਬਾਰ-ਬਾਰ ਜ਼ਿਕਰ ਆਉਂਦਾ ਹੈ। ਚਾਹ ਦੇ ਇੱਕ ਕੱਪ ਦੇ ਵਿੱਚ 25 ਮਿਲੀਗ੍ਰਾਮ ਕੈਫੀਨ ਦੀ ਮਾਤਰਾ ਹੁੰਦੀ ਆ ਅਤੇ ਕੌਫੀ ਦੇ ਇੱਕ ਕੱਪ ਦੇ ਵਿੱਚ 125 ਮਿਲੀਗ੍ਰਾਮ ਕੈਫੀਨ ਦੀ ਮਾਤਰਾ ਵਿਦਵਾਨਾਂ ਵੱਲੋਂ ਮੰਨੀ ਜਾਂਦੀ ਹੈ। ਤੋਂ ਕਹਿਣ ਦਾ ਭਾਵ ਸਾਨੂੰ ਖਾਣ ਪੀਣ ਵਾਲੇ ਪਾਸੇ ਵੀ ਧਿਆਨ ਦੇਣਾ ਚਾਹੀਦਾ ਹੈ। ਸਾਰੇ ਰੋਗ ਸਾਡੇ ਮੂੰਹ ਰਾਹੀਂ ਹੀ ਉਤਪੰਨ ਹੁੰਦੇ ਨੇ, ਜੋ ਕੁਝ ਅਸੀਂ ਆਪਣੇ ਪੇਟ ਵਿੱਚ ਪਾਉਂਦੇ ਹਾਂ। ਅੱਜ ਦੀ ਇਸ ਕਵਿਤਾ ਦੇ ਵਿੱਚ ਕੁਝ ਜ਼ਿਕਰ ਕੀਤਾ ਜਾ ਰਿਹਾ ਹੈ ਖਾਣ ਪੀਣ ਦੇ ਸੰਬੰਧ ਵਿੱਚ। ਦਾਸ ਦੀ ਲਿਖੀ ਹੋਈ ਕਵਿਤਾ ਹੈ ਬਗੀਚਾ ਸਿੰਘ ਕੱਲ੍ਹਾ ਦੀ, ਤੇ ਮੇਰੇ ਨਾਲ ਇਸ ਕਵਿਤਾ ਨੂੰ ਗਾਉਣ ਦੇ ਵਿੱਚ ਸਾਥ ਦੇ ਰਹੇ ਨੇ, ਕਿਸੇ ਜਾਣ ਪਹਿਚਾਣ ਦੇ ਮੁਥਾਜ ਨਹੀਂ ਹਨ, ਭਾਈ ਸਤਨਾਮ ਸਿੰਘ ਸੱਤਾ ਫਰੀਦ ਸਰਾਏ। ਆਓ ਜੀ, ਸਰਵਣ ਕਰਕੇ ਲਾਹਾ ਪ੍ਰਾਪਤ ਕਰਦੇ ਹਾਂ ਇਸ ਡੋਲੀ ਛੰਦ ਨੂੰ।
ਸੋਚ ਸਮਝ ਨਾ ਖਾਵਦਾ, ਵੱਧਦਾ ਜਾਂਦਾ ਢਿੱਡ। ਰਾਤ ਸੋਵੇਂ ਨਾ ਟਾਈਮ ਨਾ ਟਾਈਮ ਨਾ, ਸੁਬਹ ਅੱਖਾਂ ਵਿੱਚ ਗੇਡਾ।
ਉਹ ਚਾਹ ਨਾ ਪੀਵੀਂ ਮਨਾ ਮੇਰਿਆ,
ਇੱਥੋਂ ਹੋਰ ਕੁਝ ਲੱਭ ਕੇ ਤੂੰ ਖਾ ਲੈ। ਹੋ ਚਾਹ ਨਾ ਪੀਵੀਂ ਮਨਾ ਮੇਰਿਆ, ਇੱਥੋਂ ਹੋਰ ਕੁਝ ਲੱਭ ਕੇ ਤੂੰ ਖਾ ਲੈ। ਉਹ ਚਾਹ ਨਾ ਪੀਵੀਂ ਮਨਾ ਮੇਰਿਆ।
ਉਹ ਵੇਖ ਭਰਿਆ ਪਤੀਲਾ ਪਿਆ ਦਹੀਂ ਨਾ।
ਆ ਵੇਖ ਭਰਿਆ ਪਤੀਲਾ ਪਿਆ ਦਹੀਂ ਨਾ।
ਚਾਹ ਢਿੱਡ ਸਾੜੂ ਫੇਰ ਮੈਨੂੰ ਕਹੀਂ ਨਾ।
ਚਾਹ ਢਿੱਡ ਸਾੜੂ ਫੇਰ ਮੈਨੂੰ ਕਹੀਂ ਨਾ।
ਗੱਲਾਂ ਚੰਗੀਆਂ ਅਵੇਸਲਾ ਤੂੰ ਰਹੀਂ ਨਾ।
ਆ ਗੱਲਾਂ ਚੰਗੀਆਂ, ਆ ਗੱਲਾਂ ਚੰਗੀਆਂ, ਹਾਂ ਚੰਗੀਆਂ ਅਵੇਸਲਾ ਤੂੰ ਰਹੀਂ ਨਾ।
ਦਹੀਂ ਵਿੱਚ ਮਿੱਠਾ ਪਾ ਕੇ ਚੱਲ ਖਾ ਲੈ।
ਉਹ ਚਾਹ ਨਾ ਪੀਵੀਂ ਮਨਾ ਮੇਰਿਆ, ਇੱਥੋਂ ਹੋਰ ਕੁਝ ਲੱਭ ਕੇ ਤੂੰ ਖਾ ਲੈ। ਉਹ ਚਾਹ ਨਾ ਪੀਵੀਂ ਮਨਾ ਮੇਰਿਆ।
ਸਿਆਣੇ ਲੋਕ ਖਾਲੀ ਪੇਟ ਚਾਹ ਪੀਂਦੇ ਨਹੀਂ।
ਓ ਸਿਆਣੇ ਲੋਕ ਖਾਲੀ ਪੇਟ ਚਾਹ ਪੀਂਦੇ ਨਹੀਂ। ਸਿਆਣੇ ਲੋਕ ਖਾਲੀ ਪੇਟ ਚਾਹ ਪੀਂਦੇ ਨਹੀਂ।
ਜਿਹੜੇ ਪੀਂਦੇ ਬਹੁਤਾ ਲੰਮਾ ਸਮਾਂ ਜੀਂਦੇ ਨਹੀਂ।
ਆ ਜਿਹੜੇ ਪੀਂਦੇ ਬਹੁਤਾ ਲੰਮਾ ਸਮਾਂ ਜੀਂਦੇ ਨਹੀਂ।
ਰੱਜ ਸੌਂਦੇ ਨਾਲੇ ਫਿਰਦੇ ਉਹ ਨੀਂਦੇ ਨਹੀਂ।
ਬਈ ਰੱਜ ਸੌਂਦੇ ਨਾਲੇ ਫਿਰਦੇ ਉਹ ਨੀਂਦੇ ਨਹੀਂ।
ਉੱਠ ਸੁਬਹ ਠੰਡੇ ਪਾਣੀ ਨਾਲ ਨਹਾ ਲੈ।
ਉਹ ਚਾਹ ਨਾ ਪੀਵੀਂ ਮਨਾ ਮੇਰਿਆ, ਇੱਥੋਂ ਹੋਰ ਕੁਝ, ਬਈ ਇੱਥੋਂ ਹੋਰ ਕੁਝ, ਹਾਂ ਹੋਰ ਕੁਝ ਲੱਭ ਕੇ ਤੂੰ ਖਾ ਲੈ। ਹੋ ਚਾਹ ਨਾ ਪੀਵੀਂ ਮਨਾ ਮੇਰਿਆ।
ਕੋਈ ਕਹੇ ਬਗੀਚਾ ਰੰਗਦਾ ਈ ਦਾੜ੍ਹੀਆਂ।
ਕੋਈ ਕਹੇ ਬਗੀਚਾ ਰੰਗਦਾ ਈ ਦਾੜ੍ਹੀਆਂ।
ਓਏ ਤਾਂ ਮਾਲਕ ਨੇ ਗੁੱਡੀਆਂ ਈ ਚਾੜ੍ਹੀਆਂ।
ਓ ਇਹ ਤਾਂ ਮਾਲਕ ਨੇ ਗੁੱਡੀਆਂ ਈ ਚਾੜ੍ਹੀਆਂ, ਇਹ ਤੇ ਮਾਲਕ ਨੇ ਗੁੱਡੀਆਂ ਈ ਚਾੜ੍ਹੀਆਂ।
ਓ ਛੇਤੀ ਬੁੱਢੜੀਆਂ ਹੋਣ ਅੱਜ ਲਾੜੀਆਂ।
ਆ ਛੇਤੀ ਬੁੱਢੜੀਆਂ, ਓ ਛੇਤੀ ਬੁੱਢੜੀਆਂ, ਬੁੱਢੜੀਆਂ ਹੋਣ ਅੱਜ ਲਾੜੀਆਂ।
ਓ ਖਾਲੀ ਪੇਟ ਔਲਾ ਮੂੰਹ ਦੇ ਵਿੱਚ ਪਾ ਲੈ।
ਹੋ ਚਾਹ ਨਾ ਪੀਵੀਂ ਮਨਾ ਮੇਰਿਆ, ਇੱਥੋਂ ਹੋਰ ਕੁਝ ਬਈ ਇੱਥੋਂ ਹੋਰ ਕੁਝ ਆ, ਹੋਰ ਕੁਝ ਲੱਭ ਕੇ ਤੂੰ ਖਾ ਲੈ। ਹੋ ਚਾਹ ਨਾ ਪੀਵੀਂ
ਮਨਾ ਮੇਰਿਆ।